ਸੋਨੇ ਦੇ ਭਾਅ ਵਿੱਚ ਅਸਧਾਰਨ ਵਾਧਾ ਹੋਣ ਕਾਰਨ ਆਮ ਲੋਕਾਂ ਦੀ ਪਹੁੰਚ ਤੋਂ ਸੋਨਾ ਕੋਹਾਂ ਦੂਰ ਹੋ ਗਿਆ ਹੈ। ਸੋਨੇ ਦੀ ਆਮ ਜੀਵਨ ਵਿੱਚ ਬਹੁਤ ਮਹੱਤਤਾ, ਸੱਭਿਆਚਾਰਕ, ਆਰਥਿਕ, ਸਮਾਜਿਕ ਜੀਵਨ ਵਿੱਚ ਸੋਨੇ ਦੀ ਕਾਫੀ ਪ੍ਰਚਲਨ ਹੈਗਾ। ਇਸ ਕਰਕੇ ਸੋਨੇ ਦੀਆਂ ਕੀਮਤਾਂ ਜਦੋਂ ਵੱਧਦੀਆਂ ਨੇ ਤਾਂ ਸਾਰੇ ਲੋਕਾਂ 'ਤੇ ਇਸਦਾ ਅਸਰ ਪੈਂਦਾ। ਇਹ ਸੋਨੇ ਦੀ ਹੁਣ ਜੋ ਲਗਾਤਾਰ ਕੀਮਤ ਵੱਧ ਰਹੀ ਆ, ਇਹਦੀ ਮਜ਼ਬੂਤੀ ਦਾ ਕਾਰਨ ਜਦੋਂ ਮੰਗ ਮਜ਼ਬੂਤ ਹੁੰਦੀ ਹੈ ਕੌਮਾਂਤਰੀ ਪੱਧਰ 'ਤੇ, ਆਲਮੀ ਪੱਧਰ 'ਤੇ, ਤਾਂ ਸੋਨੇ ਦੀਆਂ ਕੀਮਤਾਂ ਵੱਧਦੀਆਂ ਨੇ। ਘਰੇਲੂ ਮਾਰਕੀਟ ਵਿੱਚ ਵੀ ਲਗਾਤਾਰ ਸੋਨੇ ਦੇ ਭਾਅ ਵਧ ਰਹੇ ਆ। ਇਹਨਾਂ ਦੇ ਕਾਰਨ ਟੈਰਿਫ ਬੇਚੈਨੀ ਜੋ ਚੱਲ ਰਹੀ ਆ, ਇਸ ਕਾਰਨ ਅਮਰੀਕਾ ਚੀਨ ਦਾ ਟਰੇਡ ਵਾਰ ਚੱਲ ਰਿਹਾ, ਅਨਿਸ਼ਚਿਤਤਾ ਹੋ ਰਹੀ ਹੈ। ਇਸ ਕਾਰਨ ਸੋਨੇ ਨੂੰ ਸੇਫ ਹੈਵਨ ਐਸਟ ਸਮਝਿਆ ਜਾਂਦਾ, ਜਿਸ ਕਰਕੇ ਉਹਦੀ ਮੰਗ ਵਿੱਚ ਵਾਧਾ ਹੋਣ ਕਾਰਨ ਤੇਜ਼ੀ ਆਉਂਦੀ ਹੈ। ਵਾਧਾ ਬਾਜ਼ਾਰ 'ਚ ਹੀ ਨਹੀਂ, ਸਗੋਂ ਹਕੀਕੀ ਬਾਜ਼ਾਰ ਵਿੱਚ ਵੀ ਸੋਨੇ ਦੀਆਂ ਕੀਮਤਾਂ ਲਗਾਤਾਰ ਅਸਮਾਨੀ ਚੜ੍ਹ ਰਹੀਆਂ ਨੇ। ਦਿੱਲੀ ਸਰਾਫਾ ਬਾਜ਼ਾਰ ਦੀ ਐਸੋਸੀਏਸ਼ਨ ਨੇ ਦੱਸਿਆ ਕਿ 1900 ਦੇ ਵਾਧੇ ਨਾਲ ਸੋਨਾ 98,100 ਪ੍ਰਤੀ 10 ਗ੍ਰਾਮ ਸੀ ਇੱਕ ਦਿਨ ਪਹਿਲਾਂ, ਤੇ 70 ਰੁਪਏ ਹੋਰ ਵੱਧ ਕੇ 98,170 ਰੁਪਏ ਪ੍ਰਤੀ 10 ਗ੍ਰਾਮ 99.9% ਸ਼ੁੱਧਤਾ ਵਾਲਾ ਸੋਨੇ ਦਾ ਭਾਅ ਹੋ ਗਿਆ ਹੈ। ਸਭ ਤੋਂ ਵੱਧ ਤੇਜ਼ੀ 11 ਅਪ੍ਰੈਲ ਨੂੰ ਦੇਖੀ ਗਈ, ਜਦੋਂ 6250 ਰੁਪਈਆਂ ਦਾ ਪ੍ਰਤੀ ਦਿਨ, ਪ੍ਰਤੀ 10 ਗ੍ਰਾਮ ਵਾਧਾ ਹੋਇਆ। 1 ਜਨਵਰੀ ਤੋਂ ਸੋਨੇ ਦੀ ਕੀਮਤ 79,390 ਰੁਪਈਏ ਸੀ ਜੋ 10 ਗ੍ਰਾਮ ਦੀ, ਤੇ ਜੋ 18,780 ਰੁਪਈਏ ਵੱਧ ਕੇ 98,170 ਰੁਪਈਏ ਪ੍ਰਤੀ 10 ਗ੍ਰਾਮ ਹੋ ਗਈ ਆ। ਇਹਦੇ ਨਾਲ ਹੀ ਚਾਂਦੀ ਦੀ ਕੀਮਤ 1400 ਰੁਪਈਏ ਘੱਟ ਕੇ 98,000 ਰੁਪਈਏ ਪ੍ਰਤੀ ਕਿਲੋਗ੍ਰਾਮ ਰਹਿ ਗਈ ਹੈ, ਜਿਹੜੀ ਇੱਕ ਦਿਨ ਪਹਿਲਾਂ 98 ਤੋਂ ਉੱਪਰ 1400 ਪਾ ਕੇ 96,400 ਰੁਪਈਏ ਬਣਦੀ ਸੀ। ਕੀਮਤਾਂ ਜੋ ਸੋਨੇ ਦੀਆਂ ਲਗਾਤਾਰ ਵਧ ਰਹੀਆਂ ਨੇ, ਇਹਦੇ ਕੁਝ ਕਾਰਨ ਹੁੰਦੇ ਆ। ਜਦੋਂ ਆਲਮੀ ਪੱਧਰ 'ਤੇ ਅਰਥ ਵਿਵਸਥਾ ਵਿੱਚ ਸੁਸਤੀ ਆਉਂਦੀ ਆ, ਦੁਨੀਆ ਪੱਧਰ 'ਤੇ ਅਰਥ ਵਿਵਸਥਾ ਮੰਦੀ ਦੀ ਹਾਲਤ ਵਿੱਚ ਹੁੰਦੀ ਹੈ, ਤਾਂ ਉਦੋਂ ਸੋਨੇ ਦੀਆਂ ਕੀਮਤਾਂ ਉਤਾਂਹ ਨੂੰ ਜਾਂਦੀਆਂ ਨੇ। ਭੂ ਰਾਜਨੀਤਿਕ ਤਕਰਾਰ ਹੋਵੇ, ਤਣਾਅ ਹੋਵੇ ਦੋ ਦੇਸ਼ਾਂ ਦੇ ਵਿੱਚ ਕੋਈ, ਜਾਂ ਦੁਨੀਆ ਪੱਧਰ 'ਤੇ ਤਣਾਅ ਪੈਦਾ ਚੱਲ ਰਿਹਾ ਹੋਵੇ, ਪੈਦਾ ਹੋ ਰਿਹਾ ਹੋਵੇ, ਉਦੋਂ ਵੀ ਸੋਨੇ ਦੀਆਂ ਕੀਮਤਾਂ 'ਚ ਉਛਾਲ ਆਉਂਦਾ। ਕੌਮਾਂਤਰੀ ਵਪਾਰ 'ਤੇ ਜਦੋਂ ਕੋਈ ਸੰਕਟ ਆਉਂਦਾ ਹੈ, ਜਿਵੇਂ ਟੈਰਿਫ ਵਾਰ ਚੱਲ ਰਹੀ ਅੱਜ ਕੱਲ੍ਹ, ਦੁਨੀਆ ਦੇ ਸਾਹਮਣੇ ਕੋਈ ਨਵੀਂ ਸਮੱਸਿਆ ਆਉਂਦੀ ਆ, ਤਾਂ ਸੋਨਾ ਸੇਫ ਹੈਵਨ ਐਸਟ ਦੇ ਰੂਪ ਵਿੱਚ ਮਜ਼ਬੂਤ ਹੋਣ ਲੱਗਦਾ। ਇਹਨਾਂ ਹਾਲਤਾਂ ਵਿੱਚ ਨਿਵੇਸ਼ਕ ਅਤੇ ਕੇਂਦਰੀ ਬੈਂਕ ਸੋਨੇ ਦੀ ਵੱਡੀ ਖਰੀਦ ਕਰਦੇ ਆ, ਜਿਹਦਾ ਕਰਕੇ ਸੋਨੇ ਦੇ ਭਾਅ ਵੱਧਦੇ ਆ, ਕਿਉਂਕਿ ਸਪਲਾਈ ਅਤੇ ਡਿਮਾਂਡ ਵਾਲਾ ਜੋ ਅਸੂਲ ਹੈ, ਉਹਦਾ ਕਰਕੇ ਮੰਗ ਜਦੋਂ ਵਧੂਗੀ ਤਾਂ ਸਪਲਾਈ ਘਟੂਗੀ, ਤਾਂ ਉਸ ਸੀਮਤ ਚੀਜ਼ ਦੀਆਂ ਕੀਮਤਾਂ ਵਧਣਾ ਸੁਭਾਵਿਕ ਹੈ। ਇਸ ਕਰਕੇ ਇਸ ਅਸਧਾਰਨ ਮਹਿੰਗਾਈ ਕਾਰਨ ਜੋ ਸੋਨਾ ਹੈ, ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਗਿਆ ਹੈ। Thanks.